जवानी दे राखी पाणिया दे राखे मुख्यमंत्री पंजाब सरदार भगवंत सिंह जी मान के वो आप सब दे सन्मुख हो बहुत बहुत धन्यवाद ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੰਚ ਤੇ ਬਿਰਾਜਮਾਨ ਸਾਡੇ ਨੈਸ਼ਨਲ ਕਨਵੀਨਰ ਜਿਨ੍ਹਾਂ ਨੇ ਜੋਤ ਜਗਾਈ ਆਮ ਆਦਮੀ ਪਾਰਟੀ ਦੀ ਅੱਜ ਉਹ ਜੋਤ ਤੋਂ ਜੋਤ ਲੈ ਕੇ ਅਸੀਂ ਪੰਜਾਬ 'ਚ ਸਰਕਾਰ ਬਣਾਈ ਸਾਡੇ ਰਾਜ ਸਭਾ ਦੇ ਮੈਂਬਰ ਨੇ ਤੇ ਉਹ ਜੋਤ ਤੋਂ ਜੋਤ ਲੈ ਕੇ ਪੂਰੇ ਦੇਸ਼ ਦੇ ਵਿੱਚ ਈਮਾਨਦਾਰੀ ਦਾ ਪ੍ਰਕਾਸ਼ ਈਮਾਨਦਾਰੀ ਦਾ ਚਾਨਣ ਹੋ ਰਿਹਾ ਹੈ ਮੇਰੀ ਮਰਾਦ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮੇਰੇ ਐਮਐਲਏ ਸਹਿਬਾਨ ਰਾਜਾ ਗਿਲਜੀ ਸਾਡੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦੇ ਹੁਸ਼ਿਆਰਪੁਰ ਤੋਂ ਐਮਪੀ ਡਾਕਟਰ ਚੱਬੇਵਾਲ ਸਾਹਿਬ ਮੇਰੇ ਕੈਬਨਿਟ ਦੇ ਸਾਥੀ ਸ਼ਾਮ 84 ਤੋਂ ਐਮਐਲਏ ਡਾਕਟਰ ਰਵਜੋਤ ਜੀ ਸਰਪੰਚ ਸਾਹਿਬ ਬੈਠੇ ਆ ਸਾਰਾ ਪ੍ਰਸ਼ਾਸਨ ਪੰਚਾਇਤਾਂ ਜਲਾਲਪੁਰ ਪਿੰਡ ਦੇ ਪਤਵੰਤੇ ਸੱਜਣ मामा ਭੈਣਾ ਬਹੁਤ ਬਹੁਤ ਧੰਨਵਾਦ ਤੁਹਾਡਾ ਗਰਮੀ ਦੇ باوجود ਇੱਥੇ ਪਹੁੰਚੇ ਹੋ ਮੈਨੂੰ ਲੱਗਦਾ ਹੈ ਜਿੰਨਾ ਕੁਛ ਰਵੀ ਨੇ ਜਾਂ ਜਿਹੜੇ ਸਾਥੀ ਸਰਪੰਚ ਸਾਹਿਬ ਨੇ ਉਹਨਾਂ ਨੇ ਬੋਲਤਾ ਮੈਨੂੰ ਉਹ ਕੁਝ ਬੋਲਣ ਦੀ ਲੋੜ ਨਹੀਂ ਰਹੀ ਕਿਉਂਕਿ ਜਿਸ ਤਨ ਲੱਗੇ ਸੋ ਤਨ ਜਾਣੇ ਉਹਨਾਂ ਨੇ ਆਪਣੇ ਪਿੰਡੇ ਤੇ ਹੰਡਾਈਆਂ ਹੋਈਆਂ ਇਹ ਚੀਜ਼ਾਂ ਉਹਨਾਂ ਦੀਆਂ ਮਾਵਾ ਉਹਨਾਂ ਦੀਆਂ ਜਿਹੜੀਆਂ ਜੀਵਨ ਸਾਥਣਾ ਉਹਨਾਂ ਦੇ ਚਿਹਰੇ ਤੋਂ ਖੁਸ਼ੀ ਸਹਿਜੇ ਦੇਖੀ ਜਾ ਸਕਦੀ ਸੀ ਕਿ ਸਾਡਾ ਪਰਿਵਾਰ ਬਚ ਗਿਆ ਸਾਡੇ ਚੁੱਲ੍ਹੇ 'ਚ ਅੱਗ ਬਚ ਗਈ ਹਾਜੇ ਬਹੁਤ ਸਾਰੇ ਚੁੱਲ੍ਹੇ ਇਹੋ ਜਿਹੇ ਨੇ ਜਿਹੜੇ ਬਚਾਉਣ ਵਾਲੇ ਨੇ ਆਪਾਂ ਨੂੰ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ ਆਪਾਂ ਟਿੱਲੇ ਨਹੀਂ ਪੈ ਸਕਦੇ ਸੁਸਤ ਨਹੀਂ ਹੋ ਸਕਦੇ ਸੋ ਮੈਂ ਇਹ ਹੀ ਬੇਨਤੀ ਕਰੂੰਗਾ ਕਿ ਪ੍ਰਾਣੀਆਂ ਸਰਕਾਰਾਂ ਨੇ ਸਾਨੂੰ ਵਿਰਸੇ ਚਾਹੀ ਦਿੱਤਾ ਬਸ ਉਹ ਆਪਦੇ ਤਾਂ ਪੈਸੇ ਪੂਸੇ ਕਮਾ ਕੇ ਹੋਣਗੇ ਪੈਸੇ ਕੰਮ ਨਹੀਂ ਹੋਣੇ ਐਵੇਂ ਮੈਂ ਤੁਹਾਨੂੰ ਦੱਸ ਦੇਣਾ ਚੋਰੀ ਦਾ ਪੁੱਤ ਕਦੇ ਗੱਬਰੂ ਨਹੀਂ ਹੁੰਦਾ ਉਹ ਪੈਸੇ ਕੰਮ ਨਹੀਂ ਆਉਣੇ ਜਿਹੜੇ ਪਾਪ ਦੀ ਕਮਾਈ ਆ ਨਾ ਉਹ ਕਿਤੇ ਨਾ ਕਿਤੇ ਸਵਰਗ ਨਰਕ ਇੱਥੀ ਨੇ ਇੱਥੀ ਲੱਗ ਜਾਣਗੇ ਹੁਣ ਉਹ ਜੇਲ੍ਹਾਂ ਦੀਆਂ ਕਈ ਜੇਲ੍ਹਾਂ ਚ ਨੇ ਕਈ ਜ਼ਮਾਨਤਾਂ ਤੇ ਨੇ ਕਦੇ ਵੀ ਜੇਲ੍ਹ ਹੋ ਸਕਦੀ ਐ ਸੋ ਖਾਣੀਆਂ ਉਹੀ ਦੋ ਰੋਟੀਆਂ ਨੇ ਜੇਲ੍ਹ ਵਾਲੇ ਚ ਣੂਣ ਮਿਰਚ ਵੀ ਨਹੀਂ ਹੁੰਦਾ ਘਰ ਵਾਲੀ ਜੇ ਕੋਈ ਖਾ ਲਓਗੇ ਤਾਂ ਣੂਣ ਮਿਰਚ ਮਰਜ਼ੀ ਦਾ ਪਾ ਸਕਦੇ ਹੋ ਸੋ ਇਹੀ ਗੱਲ ਕਹੂੰਗਾ ਮੈਂ ਤਾਂ ਕਿ ਜੋ ਤੁਸੀਂ ਪਿੰਡ ਜਲਾਲਪੁਰ ਆਣਿਆ ਨੇ ਇੱਕ ਬੀੜਾ ਚੁੱਕਿਆ ਕਿ ਯਾਰ ਇਹ ਕੰਮ ਠੀਕ ਕਰਨਾ ਬਸ ਤੁਹਾਡੇ ਆਪਣੇ ਪਿੰਡ ਦੇ ਮੁੰਡੇ ਬਹੁਤ ਪ੍ਰਭਾਵਿਤ ਹੋ ਗਏ ਸੀਗੇ ਉਹਨਾਂ ਗੱਲਾਂ ਤੋਂ ਪਰ ਉਹ ਵਾਪਸ ਆ ਗਏ ਉਹਨਾਂ ਨੇ ਆਪ ਦੱਸਿਆ ਵਾਪਸ ਆਉਣ ਦੇ ਤਰੀਕੇ ਮੇਨੂੰ ਲੱਗਾ ਸਭ ਤੋਂ ਬੈਸਟ ਕੋਚ ਤੁਹਾਡੇ ਉਹੀ ਹੋ ਸਕਦੇ ਨੇ ਜੇ ਕੋਈ ਹੋਰ ਵੀ ਰਹਿੰਦਾ ਹੈ ਰੀਹੈਬ ਸੈਂਟਰ ਚ ਲੈ ਜਾਓ ਹੋਟ ਕਲੀਨਿਕ ਚ ਲੈ ਜਾਓ ਸਰਕਾਰ ਪੂਰੀ ਹੈਲਪ ਕਰੋਗੀ ਸਰਕਾਰ ਆਪਣੇ ਵੱਲੋਂ ਸੱਚੇ ਦਿਲੋਂ ਲੱਗੀ ਹੋਈ ਹੈ ਕਿ ਅਸੀਂ ਪੰਜਾਬ ਤੋਂ ਇੱਕ ਲੰਕ ਜਿਹੜਾ ਮੱਥੇ ਤੇ ਲੱਗ ਗਿਆ ਇਹਨੂੰ ਪੂੰਝ ਕੇ ਹਟਣਾ ਪੰਜਾਬ ਨੂੰ ਦੁਬਾਰਾ ਕਬੱਡੀਆਂ ਵਾਲਾ ਪੰਜਾਬ ਨੂੰ ਦੁਬਾਰਾ ਕੁਸ਼ਤੀਆਂ ਵਾਲਾ ਦੰਗਲਾਂ ਵਾਲਾ ਪੰਜਾਬ ਨੂੰ ਦੁਬਾਰਾ ਫੌਜ ਦੇ ਕਰਨੈਲਾਂ ਜਰਨੈਲਾਂ ਵਾਲਾ ਤੇ ਗਿੱਧਿਆਂ ਪੰਗੜਿਆਂ ਵਾਲਾ ਪੰਜਾਬ ਬਣਾਉਣਾ ਔਰ ਬਣ ਜਾਊਗਾ ਛੇਤੀ ਬਣ ਜਾਊਗਾ ਕੋਈ ਬਹੁਤ ਹੀ ਦੇਰ ਨਹੀਂ ਲੱਗਣੀ ਜਦੋਂ ਪੰਜਾਬੀ ਇਹ ਧਾਰ ਲੈਣ ਕੇ ਆ ਕੰਮ ਕਰਨਾ ਤਾਂ ਕਰਨਾ ਬਸ ਸੋ ਪੰਜਾਬ ਦੀ ਜਵਾਨੀ ਪੰਜਾਬ ਦਾ ਪਾਣੀ ਪੰਜਾਬ ਨੂੰ ਰੋਜ਼ਗਾਰ ਪੰਜਾਬ ਨੂੰ ਇੰਡਸਟਰੀ ਸਾਰਾ ਕੁਝ ਦੇਣਾ ਸੋ ਹੁਸ਼ਿਆਰਪੁਰ ਜ਼ਿਲ੍ਹਾ ਪੜੇ ਲਿਖੇ ਲੋਕਾਂ ਦਾ ਜ਼ਿਲ੍ਹਾ ਸਭ ਤੋਂ ਪਹਿਲਾਂ ਜਦੋਂ ਪਾਰਟੀਸ਼ਨ ਹੋਈ ਸੀ ਪੰਜਾਬ ਯੂਨੀਵਰਸਿਟੀ ਹੁਸ਼ਿਆਰਪੁਰ ਆਈ ਸੀ ਪਹਿਲਾਂ ਫਿਰ ਉਹ ਤੋਂ ਬਾਅਦ ਚੰਡੀਗੜ੍ਹ ਗਈ ਹੁਸ਼ਿਆਰਪੁਰ ਰਾਜਤਾਨੀ ਸੀ ਲਗਭਗ ਸਾਡੀ ਸੋ ਅੱਜ ਵੀ ਅਸੀਂ ਹੁਸ਼ਿਆਰਪੁਰ ਨੂੰ ਕਦੇ ਕੋਈ ਕਿਸੇ ਕਿਸਮ ਦਾ ਕੋਈ ਵਿਤਕਰਾ ਆ ਜਾਂ ਕੋਈ ਥਾਰੇ ਹੀ ਐਮਐਲਏ ਤੋਂ ਹੁਸ਼ਿਆਰਪੁਰ ਤੋਂ ਟਾਂਡੇ ਤੋਂ ਦਸੂਏ ਤੋਂ ਸਾਡੇ ਕੋਲੇ ਹੁਸ਼ਿਆਰਪੁਰ ਤੋਂ ਹੈਨਾ ਆਪਣਾ ਚੱਬੇਵਾਲ ਤੋਂ ਗੜ ਸ਼ੰਕਰ ਤੋਂ ਬਲਾਚੌਰ ਤੋਂ ਆਲੇ ਦਲੇ ਸਾਰਾ ਇਲਾਕਾ ਤੁਸੀਂ ਆਪਣੇ ਪ੍ਰਤੀਨਿਧ ਨਾਂ ਨਾ ਪਰ ਰੱਖਿਆ ਹੁਣ ਮੈਂ ਕਿਦੀ ਕਿਦੀ ਮੋੜੂਗਾ ਫਿਰ ਸੋ ਜਦੋਂ ਵੀ ਆਉਣਗੇ ਕਿਸੇ ਵੀ ਕੰਮ ਬਾਸ ਤੇ ਸਰਪੰਚ ਸਾਹਿਬ ਨੇ ਦੋ ਤਿੰਨ ਗੱਲਾਂ ਕਹੀਆਂ ਸਰਪੰਚ ਸਾਹਿਬ ਤੁਸੀਂ ਬਿਲਕੁਲ ਫਿਕਰ ਨਾ ਕਰੋ ਪੈਸੇ ਦੀ ਕੋਈ ਘਾਟ ਨਹੀਂ ਤੁਸੀਂ ਬਸ ਪ੍ਰੈਜੈਂਟੇਸ਼ਨ ਬਣਾ ਕੇ ਦਿਓ ਖੇਡ ਦਾ ਗਰਾਊਂਡ ਕਿੱਥੇ ਚਾਹੀਦਾ ਟੋਬੇ ਨੂੰ ਕਿਵੇਂ ਠੀਕ ਕਰਨਾ ਲਿੰਕ ਰੂੜਾ ਕਿਵੇਂ ਠੀਕ ਕਰਦੀਏ ਨੇ ਤੁਸੀਂ ਤੁਸੀਂ ਇਹਨੂੰ ਮੰਗ ਪੱਤਰ ਨਾ ਕਹੋ ਤੁਸੀਂ ਇਹਨੂੰ ਹੱਕ ਪੱਤਰ ਕਹੋ ਤੁਸੀਂ ਐਡਾ ਵੱਡਾ ਕੰਮ ਕਰਤਾ ਕਿ ਪਿੰਡ ਦੇ ਵਿੱਚੋਂ ਨਸ਼ਾ ਮੁਕਤ ਕਰਤਾ ਆਲਮੋਸਟ ਸਾਰਾ ਪਿੰਡ ਤੇ ਅਸੀਂ ਤੁਹਾਨੂੰ 5 10 15 ਲੱਖ ਰੁਪਏ ਪਿੱਛੇ ਰੋਕਾਂਗੇ ਬਿਲਕੁਲ ਸਕੂਲ 'ਚ ਕਮਰੇ ਪਾਉਣੇ ਆ ਲਾਇਬ੍ਰੇਰੀ ਲੈਣੀ ਆ ਮੁਹੱਲਾ ਕਲੀਨਿਕ ਲੈਣਾ ਜੋ ਤੁਸੀਂ ਕਹੋਗੇ ਤੁਹਾਨੂੰ ਮਿਲੂਗਾ ਤੂੰ ਹੋਰ ਪਿੰਡਾਂ ਨੂੰ ਵੀ ਦੱਸੋ ਵੀ ਸਾਨੂੰ ਤਾਂ ਮਿਲਿਆ ਭਾਈ ਅਸੀਂ ਆਹ ਕੰਮ ਕੀਤਾ ਪਹਿਲਾਂ ਇਦੋਂ ਪਹਿਲਾਂ ਤੁਹਾਡੇ ਪਿੰਡ ਕਦੇ ਮੁੱਖ ਮੰਤਰੀ ਆਏ ਕੋਈ ਕਿਸੇ ਬਜ਼ੁਰਗ ਬੈਠੇ ਨੇ ਕੋਈ ਪੁਰਾਣੀ ਯਾਦ ਹੋਵੇ ਕੋਈ 47 ਸੰਤੂਲੀ ਵਲੇ ਦੀ ਨਾ ਜੀ ਉਹ ਕਿੱਥੇ ਆਉਂਦੇ ਸੀ ਉਹੋ ਨਹੀਂ ਆਉਂਦੇ ਸੀ ਉਹ ਤਾਂ ਜੇ ਬਾਅਦ 'ਚ ਵੀ ਬਣਾ ਲਓਗੇ ਤਾਂ ਵੀ ਨਹੀਂ ਆਉਂਦੇ ਉਹਨਾਂ ਨੂੰ ਪਿੰਡ ਦਾ ਪਤਾ ਹੀ ਨਹੀਂ ਪਿੰਡ ਕਿਹਾ ਹੁੰਦਾ ਹੈ ਇਹ ਪਿੰਡ ਹੁੰਦਾ ਹੈ ਕੁਝ ਲੋਕ ਰਹਿੰਦੇ ਹਨ वहां ਗਰੀਬ ਲੋਕ ਰਹਿੰਦੇ ਹਨ उनको यहीं बुला लो बस ਆਪ ਨਹੀਂ ਜਾਣਾ ਉਹਨਾਂ ਕੋਲੇ ਸੋ ਰਾਜੇ ਸੀ ਇੱਕ ਰਾਜਿਆਂ ਵਰਗੇ ਸੀ ਉਹਨਾਂ ਨੂੰ ਕੀ ਪਤਾ ਹੈ ਕਿ 모ਗੇ ਦਾ ਮਤਲਬ ਕੀ ਹੈ ਹੁਣ ਪਿੱਛੋਂ ਬੋਲੇ ਭਰਾ ਮੇਰੇ ਕਿ ਕਿਲੋ ਕਿਲੋ ਮੀਟਰ ਤੇ 모ਗਾ ਲੱਗ ਗਿਆ ਤੁਸੀਂ ਬਾਦਲ ਨੂੰ ਪੁੱਛ ਕੇ ਦੇਖੋ ਸੁਖਵੀਰ ਨੂੰ 모ਗਾ ਕੀ ਹੁੰਦਾ ਜਿਨ੍ਹਾਂ ਦੇ ਘਰੇ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੁੱਗਿਆਂ ਦਾ ਕੀ ਪਤਾ ਏ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ ਉਹਨਾਂ ਨੂੰ ਪਾਣੀ ਦੀ ਕੀਮਤ ਦਾ ਕੀ ਪਤਾ ਏ ਇਹ ਤਾਂ ਫਿਰ ਜਿਹੜੇ ਸਾਡੇ ਵਰਗੇ ਕਈਆਂ ਲੈ ਕੇ ਨੱਕੇ ਤੇ ਜਾਂਦੇ ਰਹੇ ਆ ਸਾਹਮਣੇ ਵਾਲਾ ਗੰਡਾਸਾ ਲੈ ਕੇ ਆਉਂਦਾ ਰਹੇ ਵੀ ਜੇ 2 ਮਿੰਟ ਵੱਧ ਹੋ ਗਏ ਗਰਦਨ ਲਾ ਦੂੰਗਾ ਤੇ ਉਹਨਾਂ ਨੂੰ ਪਤਾ ਹੋ ਸਕਦਾ ਨਾ ਪਾਣੀ ਦੀ ਕੀਮਤ ਕੀ ਹੁੰਦੀ ਹੈ ਤਾਂ ਹੀ ਉਹ ਨੰਗਲ ਮੈਨੂੰ ਤਿੰਨ ਚਾਰ ਵਾਰੀ ਜਾਣਾ ਪੈ ਗਿਆ ਪਾਣੀ ਵਾਸਤੇ ੱੱਕਾ ਸਾਡੇ ਨਾਲ ਕੋਈ ਕਰੂਗਾ ਅਸੀਂ برداشت ਨਹੀਂ ਕਰਾਂਗੇ ਲੀਗਲੀ ਵੀ ਲੜਾਂਗੇ ਸੜਕਾ ਤੇ ਵੀ ਲੜਾਂਗੇ ਪਾਣੀ ਨਹੀਂ ਪੰਜਾਬ ਦਾ ਜਾਣਦੇ ਚੱਕ ਦਿਆਂਗੇ ਉਹ ਫੱਟੇ ਹੀ ਚੱਕਣ ਨੂੰ ਫਿਰਦੇ ਆ ਉਹ ਅੰਦਰ ਚ ਫੱਟੇ ਚੱਕਣ ਆਉਂਦੇ ਹੁੰਦੇ ਮੈਂ ਫੱਟੇ ਥੱਲੇ ਕਰਨ ਜਾਣਾ ਉਹਨਾਂ ਨੂੰ ਉਹ ਫੱਟੇ ਨਾ ਕਹਿ ਦਿੰਗੇ ਵੀ ਉਹ ਚੱਕ ਦੋ ਉਹ ਇਧਰਲੇ ਪਾਸੇ ਨੂੰ ਚੱਕ ਇਧਰਲੇ ਪਾਸੇ ਨੂੰ ਉਹ ਫੱਟੇ ਥੱਲੇ ਰਹਿਣਗੇ ਪਰ ਪੰਜਾਬ ਦੀ ਚੜ੍ਹਦੀ ਕਲਾ ਨੇ ਫੱਟੇ ਜ਼ਰੂਰ ਚੱਕ ਦੇਣਗੇ ਆਪਾਂ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਹੈ ਖਾਸ ਤੌਰ ਤੇ ਮਾਵਾ ਭੈਣਾਂ ਦਾ ਇੰਨੀ ਭਾਰੀ ਗਿਣਤੀ ਚੋਣਾ ਕਿਉਂਕਿ ਨਸ਼ਾ ਭਾਵੇਂ ਪਤੀ ਕਰਦਾ ਹੋਵੇ ਭਾਵੇਂ ਭਰਾ ਭਾਵੇਂ ਬਾਪੂ ਸਭ ਤੋਂ ਵੱਧ ਦੁਖੀ ਤਬਕਾ ਤਾਂ ਲੇਡੀਜ਼ ਵਾਲਾ ਹੀ ਹੁੰਦਾ ਹੈ ਉਕਿ ਉਹਨਾਂ ਨੂੰ ਚੁੱਲ੍ਹੇ ਦਾ ਪਤਾ ਹੁੰਦਾ ਕਿ ਚੁੱਲਾ ਹੁਣ ਖਤਮ ਹੋਊਗਾ ਚੁੱਲੇ ਤੋਂ ਸਬਜ਼ੀਆਂ ਕੱਟਣਗੀਆਂ ਚੁੱਲੇ 'ਚੋਂ ਨਮਕ ਮਿਰਚ ਖਤਮ ਹੋਊਗਾ ਘਰ ਬਰਬਾਦ ਹੋਊਗਾ ਉਹ ਜ਼ਿਆਦਾ ਚਿੰਤਤ ਹੁੰਦੀਆਂ ਨੇ ਇਸੇ ਕਰਕੇ ਉਹ ਜ਼ਿਆਦਾ ਗਿਣਤੀ ਚ ਆ ਰਹੀਆਂ ਨੇ ਕੱਲ ਦੇ ਅਸੀਂ ਉਹਨਾਂ ਪਿੰਡਾਂ 'ਚ ਹੀ ਘੁੰਮ ਰਹੇ ਹਾਂ ਕੱਲ ਲੰਗੜੋਆ ਪਿੰਡ ਗਏ ਸੀ ਨਵਾਂ ਸ਼ਹਿਰ ਕੋਲੇ ਲੰਗੜੋਆ ਪਿੰਡ ਹੈ ਤੇ ਬਾਅਦ 'ਚ ਲਖਣਪਾਲ ਧਨੀ ਪਿੰਡ ਸਮਰਾਏ ਝੰਡਿਆਲਾ ਚਾਰ ਪਿੰਡ ਜਲੰਧਰ ਦੇ ਵੀ ਗਏ ਸੀਗੇ ਅੱਜ ਤੁਹਾਡੇ ਕੋਲੇ ਆਏ ਆ ਹੁਣ ਇਸ ਤੋਂ ਬਾਅਦ ਲੁਧਿਆਣੇ ਦਾ ਇੱਕ ਪਿੰਡ ਹੈ ਉੱਥੇ ਜਾਵਾਂਗੇ ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ ਜੀ ਹੁਣ 13000 ਪਿੰਡਾਂ 'ਚ ਤਾਂ ਜਾ ਨਹੀਂ ਸਕਦੇ ਪਰ ਘੱਟੋ ਘੱਟ ਇੱਥੋਂ ਕਹਿੰਦੇ ਦਹੀਂ ਜਿੰਨਾ ਮਰਜ਼ੀ ਜਮਾਉਣਾ ਹੋਵੇ ਪਰ ਜਾਗ ਦਾ ਤਾਂ ਇੱਕ ਚਮਚਾ ਹੀ ਚਾਹੀਦਾ ਹੁੰਦਾ ਹੈ ਜੇ ਜਾਗ ਤੁਹਾਡੇ ਪਿੰਡੋਂ ਮਿਲ ਗਿਆ ਆਲੇ-ਦਾਲੇ ਪਿੰਡਾਂ 'ਚ ਵੀ ਆ ਨਸ਼ਾ ਮੁਕਤੀ ਦਾ ਦਹੀਂ ਜੰਮ ਜੂਗਾ ਮੈਨੂੰ ਉਮੀਦ ਹੈ ਇਸ ਗੱਲ ਸਾ ਸ੍ਰੀ ਅਕਾਲ ਸਾਡੇ ਕੋਲੇ ਗੁਰੂਆਂ ਦੀ ਬਾਣੀ ਹੈ ਸਾਡੇ ਕੋਲੇ ਸ਼ਹੀਦਾਂ ਦੀ ਪ੍ਰੇਰਣਾ ਹੈ ਸੋ ਅਸੀਂ ਕਿਸੇ ਪੱਖੋਂ ਵੀ ਇਹ ਧਰਤੀ ਜਿਹੜੀ ਹੈ ਉਹ ਕੱਟ ਨਹੀਂ ਹੈਗੀ ਦੁਨੀਆ 'ਚ ਅਜਿਹੀ ਧਰਤੀ ਕਿਤੇ ਨਹੀਂ ਹੈਗੀ ਫਿਰ ਵੀ ਕੋਈ ਕਲੰਕ ਲੱਗ ਗਿਆ ਚਲੋ ਪਿਛਲੀਆਂ ਗਵਰਨਮੈਂਟਾਂ ਨੇ ਆਪਦੇ ਆਪਦੇ ਪੁੱਤ ਭਤੀਜੇ ਸਾਲੇ ਜੀਜੇ ਪਾਲਣੇ ਸੀ ਪਾਲ ਲਏ ਉਹਨਾਂ ਨੇ ਪਾਣ ਕਿ ਵੀ ਕਿੱਥੇ ਜਾਣਗੇ ਇੱਥੇ ਫਿਰਦੇ ਨੇ ਕੋਈ ਕਦੇ ਜਾਂਦਾ ਜਮਾਨਤ ਕਰਾਉਣ ਕੋਈ ਕਿੱਥੇ ਜਾਂਦਾ ਹੈ ਨਾ ਨਾ ਤਾਂ ਮੈਂ ਕੋਈ ਖੱਡ ਚ ਹਿੱਸਾ ਪਾਉਣਾ ਰੇਤੇ ਦੀ ਚ ਨਾ ਮੈਂ ਕੋਈ ਢਾਬੇ ਚ ਹਿੱਸਾ ਪਾਉਣਾ ਹਵੇਲੀ ਬੁਲੀ ਚ ਨਾ ਮੈਂ ਕਿਸੇ ਬਰਸ ਚ ਹਿੱਸਾ ਪਾਉਣਾ ਮੈਂ ਤਾਂ ਹਿੱਸਾ ਪਾਉਣਾ ਤਾਂ ਤਿੰਨ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਪਾਉਣਾ ਹੋਰ ਕਿਤੇ ਹਿੱਸਾ ਪਾਉਣ ਬਚਾ। ਸੋ ਬਹੁਤ ਤੁਹਾਡਾ ਧੰਨਵਾਦ ਤੁਸੀਂ ਪਹਿਲੇ ਹੀ ਦਿਲ ਜਿੱਤ ਲਿਆ ਬੋਲਣ ਨੂੰ ਕੁਝ ਰਹਿ ਹੀ ਨਹੀਂ ਗਿਆ ਮੁੰਡੇ ਬੋਲ ਗਏ ਇਨਾ ਜਿਹੜਾ ਦਿਲੋਂ ਬੋਲ ਕੇ ਤੋਂ ਮੈਨੂੰ ਲੱਗਦਾ ਨਹੀਂ ਇਸ ਤੋਂ ਬਾਅਦ ਹੁਣ ਕੁਝ ਬੋਲੀਏ ਬਸ ਮੈਂ ਇੰਨਾ ਹੀ ਕਹਿਣਾ ਸਰਕਾਰ ਵੱਲੋਂ ਕੁਝ ਵੀ ਚਾਹੀਦਾ ਹੋਇਆ ਬੇਫਿਕਰ ਹੋ ਕੇ ਆ ਜਾਓ ਆਪਣੇ ਐਮ.ਐਲ.ਏ ਨੂੰ ਦੱਸ ਦੋ ਆਪਣੇ ਸਰਪੰਚ ਨੂੰ ਦੱਸ ਦੋ ਗੱਲ ਸਾਡੇ ਤੱਕ ਪਹੁੰਚੂਗੀ ਔਰ ਨੌਕਰੀਆਂ ਪੜ ਲਓ ਬਸ ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲਦੀਆਂ ਨੇ 55000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਇੱਕ ਬੰਦਾ ਹੱਥ ਖੜਾ ਕਰ ਦੇ ਵੀ 1 ਰੁਪਿਆ ਵੀ ਲੱਗ ਗਿਆ ਹੋਵੇ ਜਾਂ ਕਿਸੇ ਐਮ.ਐਲ.ਏ ਦੀ ਜਾਂ ਮੰਤਰੀ ਦੀ ਚਿਪਾਰਿਛ ਲਾਉਣੀ ਪੈਗੀ ਹੋਵੇ ਨਾ ਇੱਕ ਘਰ ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ ਤਿੰਨੇ ਬੱਚੇ ਵਧੀਆ ਪੜ ਗਏ ਤਿੰਨ ਨੌਕਰੀਆਂ ਮਿਲ ਗਈਆਂ ਕੋਈ ਐਸ ਡੀਓ ਲੱਗ ਗਿਆ ਕੋਈ ਪਟਵਾਰੀ ਲੱਗ ਗਿਆ ਕੋਈ ਡੀਐਸਪੀ ਬਣ ਗਿਆ ਸੋ ਜਿਹੜਾ ਵੀ ਕੰਪੀਟੀਸ਼ਨ ਦਾ ਐਗਜ਼ਾਮ ਦਿਓਗੇ ਉਹ ਚ ਨੰਬਰ ਲੈ ਆਓ ਤੇ ਨੌਕਰੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਵੱਡੀਆਂ ਵੱਡੀਆਂ ਕੁਰਸੀਆਂ ਪੰਜਾਬੀਓ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਆਓ ਪੜੋ ਉੱਥੇ ਬੈਠੋ ਫੈਸਲੇ ਲਓ ਤੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਓ ਜਿਉਂਦੇ ਵੱਸਦੇ ਰਹੋ तरक्या करो बदो फुलो आबाद रहो जिंदाबाद रहो दो पर जाके एक जकारा छो बोरे सोने हाँ जी यूनिवर्सिटी अपने इतने ਆਯੁਰਵੈਦਿਕ ਤਾਂ ਬਣੀ ਰਹੀ ਹੈ ਇੱਕ ਮੈਡੀਕਲ ਕਾਲਜ ਵੀ ਸ਼ਹਿਰਪੁਰ ਬਣ ਰਹੀ ਹੈ ਮੈਡੀਕਲ ਕਾਲਜ ਸ਼ਹਿਰਪੁਰ ਚ ਬਣ ਰਿਹਾ ਤਿੰਨ ਮੈਡੀਕਲ ਕਾਲਜ ਜਿਹੜੇ ਨੇ ਉਹਨਾਂ ਦਾ ਕੰਮ ਚੱਲ ਪਿਆ ਤਿੰਨ ਮੈਡੀਕਲ ਇੱਕ ਕਪੂਰਥਲਾ ਸ਼ਹਿਰਪੁਰ ਇੱਕ ਸੰਗਰੂਰ ਹਾਂਜੀ ਨਹੀਂ ਨਹੀਂ ਜਦੋਂ ਮੈਡੀਕਲ ਕਾਲਜ ਬਣਦਾ ਨਾ ਬਾਈ ਜੀ ਤਾਂ ਉਹਦੇ ਵਿੱਚ ਇੱਕ ਕਲੋਜ਼ ਹੈ ਕਿ ਉਸ ਇਲਾਕੇ ਦਾ ਹਸਪਤਾਲ 300 ਬੈੱਡ ਦਾ ਕਰਨਾ ਪੈਂਦਾ ਅਪਡੇਟ ਕਿਉਂਕਿ ਉਹ ਉੱਥੋਂ ਦੇ ਬੱਚੇ ਉੱਥੇ ਹੀ ਪ੍ਰੈਕਟਿਸ ਕਰਦੇ ਆ ਖੁਦ ਹਸਪਤਾਲ ਦੇ ਜਿਹੜਾ ਮੈਡੀਕਲ ਕਾਲਜ ਹੈ ਉਹਦੇ ਵਿੱਚ ਵੀ ਇੱਕ ਹਸਪਤਾਲ ਹੁੰਦਾ ਸੋ ਦੋ ਤਿੰਨ ਕੈਂਪ ਹੁੰਦੇ ਆ ਸੋ ਨਾਲ ਜਦੋਂ ਕਾਲਜ ਬਣ ਗਿਆ ਐਮਬੀਬੀਐਸ ਕਰਨ ਬੱਚੇ ਆ ਗਏ ਤਾਂ ਤੁਹਾਡੇ ਇਲਾਕੇ ਦੀ ਬੱਚੇ ਹੋਣਗੇ ਜਿੰਦਾਬਾਦ ਸਾਸ੍ਰੀ ਕਾ ਮੈਂ ਬੇਨਤੀ ਕਰਦਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜ਼ੋਰਦਾਰ ਤਾੜੀਆਂ ਦੇ ਵਿੱਚ ਕਿ ਉਹ ਆ ਕੇ ਆਪਣਾ विचार भी ते जो विचार सुने ने बारे अपने विचार रखन के किमें फर्क पै रहा उन्हों दी अगवाई देु नशिया विरुद्ध छेड़िया पे बैठे पंजाब के हरमन प्यारे मुख्यमंत्री सरदार भगवंत मान साहब हमारे पंजाब के कैबिनेट मंत्री डॉक्टर रवजोत लोकसभा के सांसद डॉक्टर छब्बेवाल हमारे यहाँ के एमएलए साहब जलालपुर पिंड के सरपंच यहाँ पे मौजूद सभी अधिकारीगण और आज इस सभा में आए हुए मेरे सभी प्यारे बहनों भाइयों माताओं बुजुर्गों बच्चों आप सब लोगों को मेरा नमस्कार सबको मेरा प्रणाम सत श्री अकाल आज आप लोगों के बीच में आके खासकर जो नशा करते थे और उन्होंने जो नशा छोड़ा उन्होंने अपनी कहानियां सुनाई वो कहानियां सुन के हम सब लोगों का इस हॉल में जितने लोग बैठे हैं मैं समझता हूं कि सबका दिल भर गया जब अतिंदर रवि बेदी गुरप्रीत गुरप्रीत नाम है शायद उनका तीस, गुरप्रीत अपनी कहानी सुना रहे थे तब मैं देख रहा था मान साहब की आंखों में भी आंसू थे डॉक्टर छब्बेवाल साहब की आंखों में आंसू थे मेरी आंखों में पानी आ गया और मैं देख रहा था पूरे हॉल के अंदर सब लोगों की आंखें नम हो गई थी क्या हाल कर दिया था इन लोगों ने पंजाब का हमारे से पहले यह नशा कोई पांच दिन में दस दिन में नहीं आया हमारे से पहले जितनी सरकारें थी उन लोगों ने पंजाब को इतने अंधेरे में डुबो दिया था पंजाब की जवानी को पंजाब के बच्चों को अंधेरे में डुबो दिया था कि ऐसे लगता था कि जब अब कोई उम्मीद ही नहीं बची है लेकिन मुझे बहुत खुशी है जिस तरह से युद्ध नशे विरुद्ध ये पूरा अभियान छेड़ा गया है और जिस तरह से नशा तस्करों के खिलाफ एक्शन लिया जा रहा है उनके घर तोड़े जा रहे हैं उनको गिरफ्तार किया जा रहा है उनके खिलाफ सख्त एक्शन लिया जा रहा है पूरे पंजाब में जगह जगह नशा मुक्ति केंद्र खोले गए हैं जो जो बच्चे नशे से बाहर आना चाहते हैं उनके लिए नशा मुक्ति केंद्र खोले गए हैं अब एक उम्मीद जागी है पूरे पंजाब के अंदर हर गांव के अंदर अब लोग अपनी जिम्मेदारी ले रहे हैं कि हमें अपने पिंड को हमें अपने गांव को अब नशा मुक्त करना है मैंने इन तीनों से पूछा इन तीनों ने कहा जी हम जिम्मेदारी ले रहे हैं हम अपने गांव के एक, ए, एक एक बच्चे को हम अपने पिंड के एक एक बच्चे को नशे से बाहर निकालेंगे इसी तरह से अब लोगों को जिम्मेदारी लेनी पड़ेगी कि हमें अपने गांव के एक एक बच्चे को नशे से बाहर करना है सरकार पूरी तरह से आपके साथ खड़ी है किसी भी चीज की जरूरत है सरकार आपको मुहैया कराएगी लेकिन हमें अब जब ठान लिया है और पूरी सरकार लगी हुई है तो किसी भी हालत में अब हमें एक भी बच्चे को नशे में नहीं छोड़ना यहां पे मुझे पता चला हालांकि हमने बहुत बड़े स्तर के ऊपर जगह जगह नशा मुक्ति केंद्र खोले हैं बहुत सारे नए नए बेड रख करे हैं लेकिन बेड की अगर कमी है तो और बेड बनाए जाएंगे ताकि अगर कोई बच्चा नशा मुक्ति करना चाहे तो उसे किसी तरह की कमी नहीं होनी चाहिए हर चीज उसको मुहैया होनी चाहिए अभी आपने मान साहब को सुना अब मान साहब आप लोगों को सौ चुकाएंगे हम सब लोग सौ लेंगे कि मैं भी नशा नहीं करूंगा अपने पिंड में नशा बिकने भी नहीं दूंगा और अगर कोई नशा करता है तो मैं उसको समझा के नशे से बाहर निकालूंगा जरूरत पड़ी तो उसे नशा मुक्ति केंद्र में भी लेके जाऊंगा बच्चों को नशे से जब बाहर आ जाते हैं तो वो दोबारा नशे में ना चले जाए इसलिए हर पिंड के अंदर हम खेल के मैदान शुरू कर रहे हैं पूरे पंजाब में तेरह हजार पिंड है। हर पिंड के अंदर खेल का मैदान एक बनाया जा रहा है उसमें वॉलीबॉल का फुटबॉल का इंतजाम किया जाएगा पांच स्पोर्ट्स के इक्विपमेंट हर गांव को दिए जाएंगे जिम बनाए जाएंगे ताकि हमारी जवानी जो है वो खेल कूद में जाए ना कि नशे में जाए तो बहुत बड़े स्तर के ऊपर पंजाब सरकार काम कर रही है मैं आज आप सब लोग आए आप लोगों से बात करके आज बहुत अच्छा लगा और भगवान करे आप सब लोग बहुत खुश रहे और हमारा पंजाब खूब तरक्की करे बहुत बहुत शुक्रिया अब सब, आप सब बेनती है कि आप अपने स्थाना सजा हाथ अगर करके खड़े हो जाओ मुख्यमंत्री साहब सहु चुकवाणगे आप सब बहुत धन्यवाद जी वैसे तो तीन पहले ही काम कर चुके हो ਪਰ ਸਾਰੇ ਪਿੰਡ ਨਿਵਾਸੀਆਂ ਵੱਲੋਂ ਜੋ ਇੱਕ ਨਸ਼ਾ ਮੁਕਤੀ ਦੀ oath ਕਸਮ ਹੈ ਤੇ ਮੈਂ ਜਿਵੇਂ ਜਿਵੇਂ ਬੋਲਦਾ ਰਹੂੰਗਾ ਮੇਰੇ ਪਿੱਛੇ ਪਿੱਛੇ ਤੁਸੀਂ ਬੋਲਦੇ ਰਹੋ ਅਸੀਂ ਪਿੰਡ ਜਲਾਲਪੁਰ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸੌਂ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਕਣ ਨਹੀਂ ਦੇਵਾਂਗੇ ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ 'ਚ ਵੜਨ ਨਹੀਂ ਦੇਵਾਂਗੇ ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ ਜਿਨ੍ਹਾਂ ਨੂੰ ਲੋੜ ਹੋਵੇਗੀ ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ 'ਚ ਭਰਤੀ ਕਰਾਵਾਂਗੇ ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਪਿੰਡ ਦੇ ਹੋਰ ਵਿਅਕਤੀ ਨੂੰ ਵੀ ਜਮਾਨਤ ਦੇਣ ਤੋਂ ਰੋਕਾਂਗੇ ਅਸੀਂ ਸਾਰਾ ਪਿੰਡ ਮਿਲ ਕੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ ਬੋਲੇ ਸੋਨਿਆ ਅਸਰੀਆ ਕਾ ਬਹੁਤ ਬਹੁਤ ਧੰਨਵਾਦ ਚੰਦੇ ਵਸਦੇ ਰਹੋ ਸਾਰੇ